ਇਹਨਾਂ ਨੇ 14 ਤਰੀਕ ਨੂੰ FIR register ਕੀਤੀ ਸੀ, FIR number 40 14/5/2025, under section 27A, 21C, 25, 29, 61, 85 NDPS Act। ਇਹਦੇ 'ਚ ਇਹਨਾਂ ਨੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ, ਵਰਿੰਦਰਪਾਲ ਸਿੰਘ ਤੇ ਗੁਰਮੁਖ ਸਿੰਘ। ਇਹਨਾਂ ਦੀ ਉਮਰ ਕਰੀਬ 32 ਸਾਲ ਤੇ 21 ਸਾਲ ਸੀਗੀ ਤੇ ਇਹਨਾਂ ਤੋਂ ਰਿਕਵਰ ਕੀਤੇ ਸੀ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਸੀ ਤੇ 15 ਲੱਖ 1900 ਰੁਪਇਆ ਡਰੱਗ ਮਨੀ ਤੇ ਇੱਕ ਡਰੋਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਸੀ, ਜਿਹੜਾ ਕਿ ਵਿਦਆਊਟ ਨੰਬਰ ਸੀਗਾ। ਉਹਦੀ ਹੀ ਲੜੀ ਦੇ ਵਿੱਚ ਇਹਨਾਂ ਨੇ ਰੀਸੈਂਟਲੀ ਇੱਕ ਬੰਦੇ ਨੂੰ ਅਰੈਸਟ ਕੀਤਾ ਹੈ, ਤਲਜਿੰਦਰ ਸਿੰਘ ਅਲਾਇਸ ਹਨੀ। ਉਹਦੇ ਤੇ ਆਲਰੇਡੀ ਦੋ FIRs ਹੈਗੀ, ਇੱਕ PS Gharinda ਦੀ ਹੈਗੀ, ਦੋਨੋਂ PS Gharinda ਦੀ ਹੈ। ਇੱਕ ਤਾਂ 326, 323, 325 ਹੈਗੀ ਹੈ ਜੀ। ਦੂਸਰੀ ਹੈਗੀ ਹੈ FIR ਜਿਹੜੀ 119 ਹੈ, ਡੇਟਡ 2023 ਦੀ 7ਵੇਂ ਮਹੀਨੇ ਦੀ, ਉਹ ਅੰਡਰ ਸੈਕਸ਼ਨ 307, 323, 336 ਹੈਗੀ ਹੈ। ਇਹਨਾਂ ਨੇ ਇਸ ਬੰਦੇ ਤੋਂ ਦੋ ਪਿਸਟਲ ਰਿਕਵਰ ਕੀਤੇ ਹੈ, ਜਿਹੜੇ ਕਿ ਇਲੀਗਲ ਪਿਸਟਲ ਨੇ, ਨਾਨ ਲਾਇਸੈਂਸਡ ਪਿਸਟਲ ਹੈਗੇ ਹੈ। ਤੇ ਇਹਦੀ ਲੜੀ ਦੇ ਵਿੱਚ ਇਹਨਾਂ ਨੇ ਇੱਕ ਬੰਦਾ ਨੋਮੀਨੇਟ ਕੀਤਾ, ਜਸਵਿੰਦਰਪਾਲ ਸਿੰਘ, ਜਿਹੜਾ ਕਿ ਇਹਨਾਂ ਨੇ ਪਹਿਲਾਂ ਬੰਦਾ ਜਿਹੜਾ ਫੜਿਆ ਸੀਗਾ ਵਰਿੰਦਰਪਾਲ ਸਿੰਘ, ਉਹਦਾ ਭਰਾ ਹੈ। ਤੇ ਅਸੀਂ ਟੀਮਸ ਲਾਈਆਂ ਉਹਨੂੰ ਫੜਨ ਲਈ ਤੇ ਜਿਵੇਂ ਫੜਿਆ ਜਾਏਗਾ ਉਵੇਂ ਹੀ ਅਸੀਂ ਤੁਹਾਡੇ ਤੱਕ ਪਬਲਿਕ
ਸਰ, ਇਹ ਹਥਿਆਰ ਕਿੱਥੋਂ ਲੈ ਕੇ ਆਏ
ਸਰ, ਇਹਨਾਂ ਨੇ
ਤੱਕ ਲਿਆਵਾਂਗੇ ਜੀ।
ਸੀ?
ਹਾਂਜੀ, ਹਾਲੇ ਅਸੀਂ ਇਹਨੂੰ ਹੁਣੇ ਹੀ ਰੀਸੈਂਟਲੀ ਫੜਿਆ, ਇਹਨਾਂ 3 ਦਿਨ ਦਾ ਰਿਮਾਂਡ ਮਿਲਿਆ ਤੇ ਅਸੀਂ ਇਹਦੀ ਪੁੱਛਗਿੱਛ 'ਚ ਜੋ ਆਊਗਾ ਅਸੀਂ ਤੁਹਾਡੇ ਤੱਕ
ਹਥਿਆਰ ਕਿੱਥੋਂ ਲੈ ਕੇ ਆਏ ਇਹਨਾਂ ਨੇ, ਕਿੱਥੇ ਦੇਣਾ ਸੀ?
ਕਿਸੇ ਵਾਰਦਾਤ ਦੇ ਵਿੱਚ ਯੂਜ਼ ਕਰਨਾ ਸੀ ਹਥਿਆਰ ਇਹਨੇ?
ਪਹੁੰਚਾਵਾਂਗੇ ਜੀ। ਦੇਖੋ, ਪਹਿਲਾਂ ਜਿਵੇਂ ਇਹਨਾਂ ਨੇ ਆਪਣਾ ਹੀਰੋਇਨ ਰਿਕਵਰ ਕੀਤੀ ਹੈ, 15 ਲੱਖ 1900 ਰੁਪਇਆ ਡਰੱਗ ਮਨੀ ਰਿਕਵਰ ਕੀਤਾ, ਡਰੋਨ ਵੀ, ਤੇ ਆਬਵੀਅਸਲੀ ਕਿਸੇ ਨਾ ਕਿਸੇ ਚੀਜ਼ ਵਾਸਤੇ ਇਹਨਾਂ ਨੇ ਵਰਤਣਾ ਹੀ ਸੀਗਾ। ਤੇ ਪੁਲਿਸ ਜਿਹੜਾ ਪੁਲਿਸ ਵੇਰਕਾ ਪੁਲਿਸ ਨੇ ਪੂਰੀ ਮੁਸਤੈਦੀ ਦਿਖਾਉਂਦੇ ਅੰਡਰ ਲੀਡਰਸ਼ਿਪ ਆਫ ਸ਼੍ਰੀ ਸ਼ੀਤਲ ਜੀ ਆਪਣਾ ਇਹਨਾਂ ਨੂੰ ਫੜਿਆ ਤੇ ਡਰੋਨ ਵੀ ਬਰਾਮਦ ਹੋਇਆ ਤੇ ਆਪਣਾ ਪਿਸਟਲਸ ਵੀ ਬਰਾਮਦ ਹੋਈਆਂ ਤੇ ਡਰੱਗ ਮਨੀ ਵੀ ਬਰਾਮਦ ਹੋਈ ਹੈ।
ਸਰ, ਉਮਰ ਕਿੰਨੀ ਦੀ ਇਹਨਾਂ ਦੀ?
ਉਮਰ ਇਹ ਮੈਂ ਜਿਵੇਂ ਤੁਹਾਨੂੰ ਦੱਸਿਆ 32 ਸਾਲ, 21 ਸਾਲ, ਤੇ ਇਹਦੀ ਜਿਹੜੀ ਉਮਰ ਹੈਗੀ ਹੈ ਇਹਦੀ 24 ਸਾਲ ਹੈ ਜਿਹੜਾ ਹੁਣ ਫੜਿਆ।
ਵੈਸੇ ਕਾਰੋਬਾਰ ਕੀ ਕਰਦੇ ਸੀ ਇਹ?
ਵਿਹਲੇ ਨੇ ਜੀ, ਇਹਨਾਂ ਨੇ ਕਿਹੜਾ ਕਾਰੋਬਾਰ ਕਰਨਾ ਹੈ, ਥੋੜ੍ਹਾ ਜਿਹਾ ਭਟਕੇ ਹੋਏ ਆ ਜੀ ਆਮ ਦੀਨ ਦੁਨੀਆ ਦੀ ਲਾਈਫ ਤੋਂ। ਇਹਨਾਂ ਨੇ ਇੱਕ ਬੰਦਾ ਅਰੈਸਟ ਕੀਤਾ ਹੈ, ਉਹਦੇ ਇੱਕ FIR register ਕੀਤੀ, FIR number 93, ਤੇ ਬੰਦੇ ਦਾ ਨਾਮ ਹੈ ਪ੍ਰਿੰਸ। ਤੇ ਇਹਦੇ ਕੋਲੋਂ ਇਹਨਾਂ ਨੇ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ, ਨਾਲ 50,000 ਰੁਪਇਆ ਡਰੱਗ ਮਨੀ ਤੇ Gold ornaments। ਤੇ ਇਸ ਬੰਦੇ ਦੀ ਉਮਰ ਤਕਰੀਬਨ 32 ਸਾਲ ਦੇ ਲਾਗੇ ਤਾਗੇ ਹੈ ਤੇ ਤਕਰੀਬਨ 7ਵੀਂ ਕਲਾਸ ਤੱਕ ਪੜ੍ਹਿਆ ਤੇ ਲੇਬਰਰ ਦਾ ਕੰਮ ਕਰਦਾ ਹੈ। ਤੇ ਇਹਦੀ ਜਿਹੜੀ ਰਿਕਵਰੀ ਹੈ, ਸਾਨੂੰ ਅਕਿਊਜ਼ਡ ਦੇ ਘਰੋਂ ਹੀ ਮਿਲੀ ਹੈ, ਜਿਹੜਾ ਗੁਰੂ ਨਾਨਕ ਵੜਾ ਅੰਮ੍ਰਿਤਸਰ ਜਿਹੜਾ ਅਕਿਊਜ਼ਡ ਦਾ ਘਰ ਹੈ, ਉਥੋਂ ਰਿਕਵਰੀ ਹੋਈ ਹੈ। ਤੇ ਜਿਹੜਾ ਪੁਲਿਸ ਪਾਰਟੀ ਨੇ ਆਪਰੇਸ਼ਨ ਪਲਾਨ ਕੀਤਾ ਸੀ, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਸੀਕਰੇਟ ਆਪਰੇਸ਼ਨ ਪਲਾਨ ਕਰਕੇ ਤੇ ਬੰਦੇ ਨੂੰ ਵੀ ਨੈਬ ਕੀਤਾ ਤੇ ਸਰ ਉਹਦੀ ਪੁੱਛਗਿੱਛ ਤੇ ਰਿਕਵਰ ਵੀ ਕੀਤਾ ਜੀ ਘਰੋਂ।
ਸਰ, ਇਹਨੇ ਕਿੱਥੇ ਦੇਣਾ ਇਹ ਸਮਾਨ?
ਇਹ ਹਾਲੇ ਅਸੀਂ ਇਹਨੂੰ ਫੜਿਆ ਤੇ 3 ਦਿਨ ਦਾ ਇਹਦਾ ਵੀ ਰਿਮਾਂਡ ਮਿਲਿਆ ਸਾਨੂੰ, ਤੇ ਅਸੀਂ ਪੁੱਛਗਿੱਛ ਕਰਕੇ ਤੇ ਜਿਵੇਂ ਸਾਨੂੰ ਪਤਾ ਚੱਲੇਗਾ, ਅਸੀਂ ਇਹਨੂੰ ਦੱਸਾਂਗੇ। ਤੇ ਅਸੀਂ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ।
ਸਰ, ਕੋਈ ਡਰੱਗ ਮਨੀ ਮਿਲੀ ਹੈ?
ਡਰੱਗ ਮਨੀ ਮੈਂ ਤੁਹਾਨੂੰ ਦੱਸਿਆ ਜੀ, 50,000 ਰੁਪਏ ਮਿਲੀ ਹੈ ਜੀ।
ਸਰ, ਕਿੰਨੀ ਦੇਰ ਤੋਂ ਕੰਮ ਕਰਦੇ?
ਇਹ ਹਾਲੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ ਰਿਮਾਂਡ ਲਿੱਤਾ ਇਹਦਾ, ਤੇ ਜਿਵੇਂ ਹੀ ਪੁੱਛਗਿੱਛ ਵਿੱਚ ਇਹਨੂੰ ਪੁੱਛਾਂਗੇ ਜੀ।
ਪਰਚਾ ਹੈ ਕੋਈ ਪਹਿਲਾਂ ਸਰ?
ਪਰਚਾ ਇਹਦੇ ਤੇ ਹਾਲੇ ਕੋਈ ਸਾਡੇ ਸਾਹਮਣੇ ਨਹੀਂ।